ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚਰਨ ਛੋਹ ਧਰਤੀ ਪ੍ਰਾਪਤ ਬਾਜਕ ਪਿੰਡ ਤੋਂ ਉਗਰਾਹਾਂ ਨੂੰ ਛੱਡ ਕੇ ਸਾਡੇ ਵਿੱਚ ਵੀਰ ਸ਼ਾਮਲ ਹੋਏ ਨੇ। ਜਾਗਦੀਆਂ ਜ਼ਮੀਰਾਂ ਵਾਲੇ ਇਨਸਾਨ ਗੁਰਦੀਪ ਸਿੰਘ, ਗਗਨਦੀਪ ਸਿੰਘ, ਸੁਖਰਾਜ ਸਿੰਘ, ਮੰਗਲ ਸਿੰਘ। ਲੱਕੜਾਂ ਦਾ ਬਹੁਤ ਵੱਡਾ ਟਰਾਲਾ, 15 ਗੱਟੇ ਆਟੇ ਦੇ। ਅਸੀਂ ਬੀਕੇਯੂ ਸਿੱਧੂਪੁਰ ਜਥੇਬੰਦੀ ਵੱਲੋਂ ਇਹਨਾਂ ਦੇ ਬਹੁਤ ਰਿਣੀ ਹੈ, ਜਿਨ੍ਹਾਂ ਦੇ ਵਿੱਚ ਕਿ ਪ੍ਰਮਾਤਮਾ ਵਸਿਆ, ਜਾਗਦੀਆਂ ਜ਼ਮੀਰਾਂ ਵਾਲੇ ਇਨਸਾਨ, ਜਿਨ੍ਹਾਂ ਨੇ ਕਿ ਆਪਦਾ ਇੱਥੇ ਪੱਕਾ ਮੋਰਚਾ ਲਾਉਣ ਵਾਸਤੇ ਇੱਥੇ ਆਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਗਜੀਤ ਸਿੰਘ ਜੀ ਡੱਲੇਵਾਲ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਵੀਰ ਅੱਜ ਆਪਣੇ ਪਿੰਡੋਂ ਬਾਜਕ ਜ਼ਿਲ੍ਹਾ ਬਠਿੰਡਾ ਤੋਂ ਆਪਣੇ ਪਿੰਡ ਦੀ ਇਕਾਈ ਬਣਾ ਕੇ ਆਏ ਆ।
ਜਿੰਦਾਬਾਦ। ਜਿੰਦਾਬਾਦ।
ਨਾਲ ਬਹੁਤ ਸਾਰਾ, ਨਾਲ ਤਾਂ ਵੇਖੋ ਲੱਕੜਾਂ ਦੀ ਟਰਾਲੀ ਵੀ ਲੈ ਕੇ ਆਏ ਆ। ਹੋਰ ਜਿੰਨੇ ਵੀ ਵੀਰ ਇੱਥੇ ਆਏ ਆ, ਸਾਰਿਆਂ ਨੂੰ ਅਸੀਂ ਧੰਨਵਾਦ ਕਰਦੇ ਆ ਸਾਰਿਆਂ ਦਾ, ਜਿਨ੍ਹਾਂ ਨੇ ਆਪਣੇ ਇਸ ਮੋਰਚੇ ਨੂੰ ਆਪਣਾ ਸਮਰਥਨ ਦਿੱਤਾ। ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪ੍ਰਧਾਨ।
ਉਹ ਆਪੇ ਲਾ ਲੈਣਗੇ।
ਲਾ ਲਿਓ, ਲਾ ਲਿਓ।
ਆ ਲਾ ਲਾ। ਆ ਉਦੋਂ ਫੋਟੋ ਕਰ ਲਈ।
ਆਹ ਲਾਉਂਦੇ ਨੇ ਵੀਡੀਓ।
ਆ ਲਾਉਂਦੇ ਨੇ।
ਲਾਓ ਜੀ, ਲਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ
ਫਤਿਹ।